ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਤੇ ਸਵਾਗਤ ਤੁਹਾਡਾ Khalsa Cloth House ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਪਿਊਰ ਕੈਮਰਿਕ ਦੇ ਸੂਟ ਤੇ ਇੱਧਰ ਵੇਖੋ, ਪਿਊਰ ਕੈਮਰਿਕ ਦੇ ਸੂਟ ਨੇ, ਨਵੇਂ ਸੂਟ ਆ ਚੁੱਕੇ ਨੇ। ਆਹ ਵਾਲੇ ਸੂਟ ਤੁਹਾਨੂੰ ਜਿਹੜੇ ਬਾਹਰ ਮਿਲਣਗੇ ਤੁਹਾਨੂੰ ਹਜ਼ਾਰ ਦੇ, ਬਾਰਾਂ ਸੌ ਦੇ ਜਾਂ ਵੱਧ, ਬਟ ਸਾਡੀ ਦੁਕਾਨ ਤੇ ਮਿਲਣਗੇ ਤੁਹਾਨੂੰ ਸਾਢੇ ਸੱਤ ਸੌ ਦੇ। ਇੱਧਰ ਦੇਖੋ, ਕਢਾਈ ਕਿੰਨੀ ਪਿਆਰੀ ਏ, ਵਿਦ ਬਾਜੂ ਵਰਕ, ਬਾਜੂ ਤੇ ਪੌਂਚੇ, ਨਾਲ ਗਲਾ ਵੀ ਏ ਤੇ ਪਿਆਰੇ ਪਿਆਰੇ ਕਲਰ। ਇਹ ਦੇਖੋ, ਇਹ ਤੁਹਾਨੂੰ ਉਹ ਵਾਲੇ 'ਚ ਹੀ ਕਲਰ ਮਿਲ ਜਾਣਗੇ, ਗੂੜੇ ਗੂੜੇ ਕਲਰ, ਪਿਆਰੇ ਪਿਆਰੇ ਕਲਰ ਆਏ ਨੇ ਰੱਖੜੀ ਲਈ। ਇਹ ਵੇਖੋ, ਤੇ ਤੁਸੀਂ ਹੁਣ ਸਾਡੀ ਦੁਕਾਨ ਤੋਂ ਸੂਟ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਤੁਸੀਂ ਕੁਛ ਨਹੀਂ ਕਰਨਾ, ਸਾਡੇ WhatsApp number ਤੇ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਤੇ WhatsApp ਤੇ ਭੇਜ ਦਿਓ, Facebook ਤੇ ਮੈਸੇਜ ਕਰ ਦਿਓ, Instagram ਤੇ D M ਕਰ ਦਿਓ, ਕਿਤੇ ਵੀ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਦਿਓ, ਅਸੀਂ ਤੁਹਾਡਾ ਉਹ ਸੂਟ ਤੁਹਾਡੇ ਘਰੇ ਪਹੁੰਚਾ ਦਾਂਗੇ, ਕਿਉਂਕਿ ਆਨਲਾਈਨ ਬੁਕਿੰਗ ਕਰਤੀ ਅਸੀਂ ਸਟਾਰਟ ਹੁਣ। ਤੁਸੀਂ ਕਿੱਥੇ ਮਰਜ਼ੀ ਰਹਿੰਦੇ ਹੋ, ਤੁਹਾਡੇ ਕੋਲ ਸੂਟ ਪਹੁੰਚ ਜਾਏਗਾ। ਇਹ ਵੇਖੋ, ਇੱਕ ਇਹਦੇ 'ਚ ਇਹ ਕਲਰ ਹੈ, ਇੱਕ ਆਹ ਕਲਰ ਆ ਜਾਏਗਾ। ਬਾਹਾਂ ਵੀ ਇਹਦੇ ਨਾਲ ਵਰਕ ਹੋਣਗੀਆਂ ਤੁਹਾਡੀਆਂ। ਇਹ ਵੇਖੋ, ਜੇ ਤੁਹਾਨੂੰ ਕੋਈ ਸੂਟ ਪਸੰਦ ਆਇਆ ਹੋਵੇ ਤਾਂ ਤੁਹਾਨੂੰ ਸਕਰੀਨਸ਼ਾਟ ਮਾਰ ਕੇ ਸਾਨੂੰ ਭੇਜ ਦਿਓ। ਇਹ ਵੇਖੋ, ਇਹਦੇ ਨਾਲ ਵੀ ਬਾਹਾਂ ਨੇ। ਇਹ ਵੇਖੋ, ਇਹ ਬਾਹਾਂ ਆਉਣਗੀਆਂ। ਆਲਮੋਸਟ ਸਾਰਿਆਂ ਨਾਲ ਹੀ ਬਾਹਾਂ ਨੇ, ਇੱਕ ਦੋ ਨੂੰ ਛੱਡ ਕੇ।
ਤਾਂ ਇਹ ਪ੍ਰਾਈਸ ਇਹਨਾਂ ਦਾ ਹੈ ਸਿਰਫ ਸਾਢੇ ਸੱਤ ਸੌ ਰੁਪਈਆ। ਤੁਸੀਂ ਲੈਣੇ ਹੋਣ ਤਾਂ ਸਾਨੂੰ ਦੱਸ ਦਿਓ। ਮਿਲਦੇ ਹਾਂ ਅਗਲੀ।